ਲੋਕ ਸਭਾ ਚੋਣਾਂ ਦੇ ਵਿੱਚ ਹੁਣ ਗਿਣਤੀ ਦੇ ਦਿਨ ਬਚੇ ਨੇ ਜੇਕਰ ਸਿਆਸੀ ਧਿਰਾਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਲੁਭਾਉਣ ਦੇ ਲਈ ਕਈ ਤਰੀਕੇ ਦੇ ਵੱਡੇ ਐਲਾਨ ਦੇ ਵਾਅਦੇ ਲੋਕਾਂ ਦੇ ਨਾਲ ਕੀਤੇ ਜਾ ਰਹੇ ਨੇ ਇਸੇ ਕੜੀ ਤਹਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਸੰਗਰੂਰ ਤੋਂ ਸੰਸਦ ਸਿਮਰਨਜੀਤ ਸਿੰਘ ਮਾਨ ਮਲੇਰ ਕੋਟਲਾ ਪਹੁੰਚ ਜਿੱਥੇ ਉਹਨਾਂ ਨੇ ਮਲੇਰ ਕੋਟਲਾ ਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਵਿਰੋਧੀ ਧਿਰਾਂ ਦੇ ਉੱਤੇ ਨਿਸ਼ਾਨਾਤਾ ਸਾਧਦੇ ਉੱਥੇ ਮਲੇਰ ਕੋਟਲੇ ਦੀਆਂ ਮਹਿਲਾਵਾਂ ਨਾਲ ਵੀ ਵੱਡਾ ਵਾਅਦਾ ਕਰ ਦਿੱਤਾ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਹੈ ਕਿ ਜੇਕਰ ਮੈਨੂੰ ਤੁਸੀਂ ਮੋਰ ਤੋਂ ਜਿਤਾ ਕੇ ਸੰਸਦ ਦੇ ਵਿੱਚ ਭੇਜਿਆ ਤਾਂ ਮੈਂ ਪਾਕਿਸਤਾਨ ਤੋਂ ਵਹਿ ਕੇ ਆਈਆਂ ਮਹਿਲਾਵਾਂ ਨੂੰ ਨਾਗਰਿਕਤਾ ਦਿਵਾਉਂਗਾ ਇਸੇ ਨਾਲ ਹੀ ਭਾਜਪਾ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਇਹਨਾਂ ਨੇ ਕਿਹਾ ਕਿ ਬੀਤੇ ਦਿਨੀ ਭਾਜਪਾ ਦੇ ਵੱਲੋਂ ਹੋਰ ਧਰਮ ਦੇ ਲੋਕਾਂ ਨੂੰ ਭਾਰਤ ਦੀ ਨਾਗਰਿਕਤਾ ਤਾਂ ਦੇ ਦਿੱਤੀ ਗਈ ਹੈ ਪਰ ਮੁਸਲਿਮ ਭਾਈਚਾਰੇ ਨੂੰ ਇਸ ਨਾਗਰਿਕਤਾ ਤੋਂ ਵਾਂਝਾ ਰੱਖਿਆ ਗਿਆ ਹੈ ਮੇਰੇ ਮੁਸਲਿਮ ਭਰਾਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲਾਮੁਅਲੈਕਮ

ਇੰਨਾ ਲਖਸਣਾ ਨੇ ਜੀ ਆਰ ਦੀ ਤਕਦੀਰ ਬਦਲ ਦੇਣੀ ਹੈ ਜੇ ਮੋਤੀ ਤੇ ਬੀਜੇਪੀ ਤੇ ਆਣ ਸਸ ਇੱਕ ਵਾਰੀ ਫੇਰ ਜਿੱਤ ਜਾਣ ਦੂਜੀ ਚੀਜ਼ ਹੈ ਜੇ ਆਪਾਂ ਕਾਂਗਰਸ پارٹی ਨੂੰ ਕਹੀਏ ਦੀ ਉਹ ਸਾਡੀ ਹੈ ਮੇਰੇ ਕਥਾਪਿਤ ਕੋ ਸਾਡੀ ਨਹੀਂ ਹੈ ਜੇ ਉਹ ਕਰਕੇ ਬਬਲੀ ਮਸਜਿਦ ਖੋਲਣ ਦੇ ਨਹੀਂ ਅਜੀਵ ਗਾਂਧੀ ਨੇ ਚਾਪੀਆਂ ਦਿੱਤੀਆਂ ਸੀ ਤੇ 1952 ਦੇ ਵਿੱਚ ਜਦੋਂ ਬਬਲੀ ਮਸਜਿਦ ਨੂੰ ਸਿਰਫ ਕੀਤਾ ਹੈ ਹਿੰਦੁਸਤਾਨ ਦਾ ਵਜ਼ੀਰ-ਏ-ਆਜ਼ਮ ਪ੍ਰਾਇਮ ਕਨਸਟ੍ਰ ਨਾਨ ਸਮਰಾವ್ ਸੀ ਕਾਂਗਰਸ ਪਾਰਟੀ ਤੋਂ बीजेपी एल के अड़बाणी ए बदमाशा नोक सकता बबरी मस्जिद नहीं शहीद करना पर नरसिम्हा राव ने एल नहीं की सुप्रीम कोर्ट की कमेटी ने कहता कि नहीं ਜੇ ਨਾ ਵਕੀਲ ਨਹੀਂ ਆਊਗਾ ਫਿਰ ਸੁਪਰੀਮ ਕੋਰਟ ਨੇ ਫੈਸਲਾ ਕਰਕੇ ਆ ਜੀ ਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਰ ਹੈ ਉਹ ਬਣੂਗਾ ਉਸ ਤੋਂ ਬਾਅਦ ਗੋਗੋਇਨ ਨੂੰ ਰਾਜ ਸਭਾ ਦੀ ਸੀਟ 6 ਸਾਲ ਦੇ ਲਈ ਪਾਰਲੀਮੈਂਟ ਦਾ ਮੈਂਬਰ ਬਣਾਇਆ ਗਿਆ ਇੱਥੇ ਤੁਸੀਂ ਸੁਣਦੇ ਹੋ ਮੈਂ ਸੁਪਰੀਮ ਕੋਰਟ ਦੀ ਗੱਲ ਕਰ ਰਿਹਾ ਹਾਂ ਕਿੱਥੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਪਰ ਇਨਸਾਫ ਨਹੀਂ ਦਿੱਤਾ ਬਬਰੀ ਮਸਜਿਦ ਨੂੰ ਸ਼ਹੀਦ ਹੋਈ ਨੂੰ ਉਹਦੇ ਉੱਤੇ ਰਾਮ ਮੰਦਿਰ ਬਣਾ ਕੇ ਸੁਪਰੀਮ ਕੋਰਟ ਨੇ ਰਾਮ ਮੰਦਿਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਕਿ ਚੀਫ ਜਸੂਸ ਨੇ ਵੰਡੀ ਛੱਗੀ ਉਹ ਰਾਜ ਸਭਾ ਦਾ ਮੈਂਬਰਾਂ ਚਾਹੀਦਾ ਜੇ ਤੁਸੀਂ ਮੈਨੂੰ ਦਿੱਲੀ ਪਹੁੰਚੋਗੇ ਮੈਂ ਉਸ ਕੋਈ ਨੂੰ ਮਿਲੂਗਾ ਤੰਨੂ ਪੁੱਛੋਗਾ ਕਿ ਤੂੰ ਰਿਸ਼ਵਤ ਖਾ ਕੇ ਤੂੰ ਇਹ ਫੈਸਲਾ ਕੀਤਾ ਸੋ ਸਾਥ ਸੰਗਤ ਜੀ ਇਹ ਗੱਲਾਂ ਛੋਟੀਆਂ ਮੋਟੀਆਂ ਨਹੀਂ ਹੈ ਇਹ ਬਹੁਤ ਵੱਡੀਆਂ ਗੱਲਾਂ ਇਸ ਬੀਜੇਪੀ ਨੇ ਕਰ ਦਿੱਤੀ ਹੈ ਜੀ ਇਹ ਇੱਥੇ ਇੱਕ ਮੈਡੀਕਲ ਕਾਲਜ ਬਣਨੇ ਪਰ ਇਹਦੀ ਇਜ਼ਾਜ਼ਤ ਆਪ ਪਾਰਟੀ ਨਹੀਂ ਦੇਗੀ ਅਸੀਂ ਪੂਰਾ ਜੋਰ ਪਾਰਲੀਮੈਂਟ ਦੇ ਵਿੱਚ ਵੀ ਲਾ ਰਹੇ ਹਾਂ ਕਿ ਇੱਥੇ ਮੈਡੀਕਲ ਕਾਲਜ ਬਣੇ ਤੇ ਇੱਥੇ ਫਾਰਸੀ ਪੜਾਈ ਜਾਵੇ ਇਹ ਅਸੀਂ ਬਿਲਕੁਲ ਯਕੀਨਨ ਮੰਨੋ ਬਹੁਤ ਮਾਰ ਇਸ ਮਾਰ ਇਸ ਕੀਤੀ ਹੈ ਤੇ ਅਸੀਂ ਲਾ ਕੇ ਦਵਾਗੇ ਫਿਰ ਅਖਰੀ ਨواب ਸ਼ੇਰ ਮੁਹੰਮਦ ਖਾਨ ਨੂੰ ਭੁੱਲੇ ਨਹੀਂ ਜਿਨ੍ਹਾਂ ਨੇ ਸਾਡੇ ਸਹਿਬ ਜਨਦਨ ਦੇ ਲਈ ਹਾਂ ਦਾ ਨਾਰਾ ਮਾਰਿਆ ਸੀ ਕਦੇ ਸਿੱਖ ਕੋਈ ਭੁੱਲ ਨਹੀਂ ਸਕਦਾ ਉਹਦੇ ਲਈ ਸਹਿਤ ਤੁਹਾਨੂੰ ਪਤਾ ਨਹੀਂ ਅਸੀਂ ਇੱਥੇ ਇਮਾਰਤ ਬਣਾ ਰਹੇ ਹਾਂ ਮਲੇਰ ਕੋਟਲੇ ਦੇ ਵਿੱਚ ਆਪਣੇ ਮੁਹੰਮਦ ਛੇਰਖਾਨ ਦੇ ਲਈ ਤੇ ਮੈਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਜਿਹੜੇ ਇਨਸਾਫ ਦੇ ਹੱਕ ਦੇ ਵਿੱਚ ਹੈ ਸਾਰੇ ਦੁਨੀਆ ਜੋ ਅਪੀਲ ਕਰਦੇ ਕਿ ਸ਼ੇਰ ਬਹਾਦਰ ਖਾਨ ਦੀ ਇਮਾਰਤ ਬਣਾਉਣ ਦੇ ਲਈ ਸਾਨੂੰ ਪੂਰੀ ਤਰ੍ਹਾਂ ਅਮਜਾਜ ਕਰਨ ਪੈਸਾ ਵੀ ਪੇਟੋ ਸਾਰੀਆਂ ਚੀਜ਼ਾਂ ਪੇਟੋ ਜਿਹੜਾ ਪਤਾ ਲੱਗ ਜੇ ਕਿ ਸਿੱਖ ਜੋ ਸਾਡੇ ਦੇ ਤੇ ਹੋਇਆ ਉਹ ਕਦੇ ਭੁੱਲਦਾ ਨਹੀਂ ਹੈ ਸੋਸ ਹੀ ਇਹ ਬਾਰਤ ਸ਼ੁਰੂ ਕਰ ਦਿੱਤੀ ਹੈ ਔਰ ਇਸ ਨੂੰ ਬਣਾ ਕੇ ਅਸਲੀ ਕਰਨਾ ਹੈਗਾ ਫਿਰ ਸੀਏ ਦਾ ਸਵਾਲ ਹੈ ਇੱਥੇ ਪਾਕਿਸਤਾਨ ਤੋਂ ਸਾਡੀਆਂ ਬੀਬੀਆਂ ਆਈਆਂ ਹੋਈਆਂ ਵੇਈਆਂ ਆਈਆਂ ਵੀ ਵੀ 25 ਸਾਲ ਹੋ ਗਏ ਹੈ ਉਹਨਾਂ ਨੂੰ ਇੱਥੋਂ ਇੰਦੋਸਤਾਨ ਦੀ ਨਾ ਕਰਤਾ ਨਹੀਂ ਦੇ ਰਹੇ ਜਦ ਕਿ ਦੂਜਿਆਂ ਨੂੰ ਪਰਸੋਂ ਦੇ ਦਿੱਤੀ ਗਈ ਹੈ ਇਹ ਵੀ ਪਾਰਲੀਮੈਂਟ ਦੇ ਵਿੱਚ ਮੈਂ ਮਸਲਾ ਖੋਣ ਹੈ ਕਿ ਮੁਸਲਮਾਨਾਂ ਬੀਬੀਆਂ ਨੂੰ ਜਿਹੜੀਆਂ ਇੱਥੇ ਵਿਆਹੀਆਂ ਹੋਈਆਂ ਆਈਆਂ ਇਹਨਾਂ ਨੂੰ ਨਾਗਰਿਕਤਾ ਕਿਉਂ ਨਹੀਂ ਦੇਦੇ ਤੁਸੀਂ ਸੂਏ ਸਾਰੀਆਂ ਚੀਜ਼ਾਂ ਜਿਹੜੀਆਂ ਕੱਟ-ਕਿੰਟੀਆਂ ਦੇਖਣਾ ਹੋਰੀਆਂ ਇਹਨਾਂ ਸਾਰੀਆਂ ਦਾ ਮੈਂ ਪਤਾ ਨਹੀਂ ਫਿਰ ਸਾਡੀ ਪਾਰਟੀ ਕਹਿੰਦੀ ਹੈ ਬਾਰਡਰ ਖੋਲੋ ਪਾਕਿਸਤਾਨ ਦੇ ਨਾਲ ਜਿੱਦ ਨਾਲ ਵਪਾਰ ਸ਼ੁਰੂ ਹੋਏ ਪ੍ਰਥਵੀ ਮਾਲ ਜਾਏ ਉਧਰੋਂ ਵੀ ਆਏ ਤੁਹਾਨੂੰ ਪਤਾ ਹੈ ਜਦ ਜਿੱਥੇ ਪਾਕਿਸਤਾਨ ਤੋਂ ਛੱਡਿਆ ਹੈ ਅੱਜ ਪਾਕਿਸਤਾਨ ਦੇ ਵਿੱਚ ਗਣਕ ਦੀ ਕਮੀ ਪੈ ਗਈ ਹੈ ਸਾਡੇ ਪੰਡਾਰ ਪਰੇ ਪਏ ਹੈ ਸਾਡਾ ਪੰਨਾ ਪਾਕਿਸਤਾਨ ਦੇ ਨਾਂ ਲੱਗਦਾ ਹੈ ਅਸੀਂ ਪਾਕਿਸਤਾਨ ਕਿਉਂ ਨਹੀਂ ਕਰਦੇ ਸਾਦੇ ਪਾਕਿਸਤਾਨ ਰੂਸ ਤੋਂ ਕਰ ਕਿਉਂ ਮੰਗਾ ਰਹੇ ਜਦੋਂ ਸਾਡੇ ਕੋਲੇ ਹੈਗੀ ਐ ਅਸੀਂ ਤੇ ਸਾਡੇ ਤੇ ਅਖੀਨ ਜੇ ਸਾਡਾ ਜੋਰ ਪੂਰਾ ਪੈ ਗਿਆ ਅੰਬਰਸਰ ਤੇ ਲਾਹੌਰ ਨੂੰ ਸਾਡੀ ਪਾਰਟੀ ਨੇ ਖੜ ਦੇਣਾ ਸਵੇਰ ਦਾ ਤੁਸੀਂ ਨਾਸਤਾ ਲਾਹੌਰ ਚ ਖਾ ਲਿਆ ਹੋ ਸ਼ਾਮ ਦੀ ਰੋਟੀ ਅੰਬਰਸਰ ਖਾ ਆਇਓ ਇਹ ਖੁੱਲੇ ਕਰ ਦੇਣੀ ਐ ਅੰਬਰਸਰ ਤੇ ਲਾਹੌਰ ਇਨਾਰੇ ਤਕਬੀਰ ਨਰਾਜ ਕਬੀਰ ਰਾਮ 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 ਮੈਂ ਤੁਹਾਨੂੰ ਸਾਰਾ ਕੁਝ ਦੱਸ ਚੁੱਕਿਆ ਹੈਗੇ ਸਰਦਾਰ ਸਹੀਦ ਚਿੱਤਰ ਉਸ ਵਕਤ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਬਤੀਰੇ ਆਦਮ ਨਰਸਮਹਾ ਰਾਓ ਸੀ ਜੇ ਕਾਂਗਰਸ ਪਾਰਟੀ ਤੇ ਨਰਸਮਹਾ ਰਾਓ ਚਾਹਦੇ ਕਿ ਭਾਜਪਾ ਤਿਆਰ ਸੈਸਨ ਕੇਡਵਾਨੀ ਬੱਬਰੀ ਮਸਰ ਨੂੰ ਨਾ ਸੀਤ ਕਰਦੇ ਕਾ ਪ੍ਰਾਈਮ ਮਿਨਿਸਟਰ ਵਜ਼ੀਰ ਆਜ਼ਮ ਕਰ ਸਦਾ ਸੀ ਪਰ ਜੇਦੋਰ ਦੀਵ ਕੰਦੀ ਨਹੀਂ ਕਾਂਗਰਸ ਸੇ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਚਾਬੀਆਂ ਦੇਤੀਆਂ ਸੀ ਕਿ ਬੱਬਰੀ ਮਸਰ ਨੂੰ ਖੋਲ ਦੋ ਫਿਰ ਨਰਸੇਵਾ ਰਾਓ ਉੱਕਵੇਂ ਕਾਂਗਰਸ ਪਾਰਟੀ ਤੋਂ ਇਤਲਾ ਸਦਾ ਸੀ ਅੱਜ ਫੌਲਪੋਗੈਂਡਾ ਹੋ ਰਿਹਾ ਹੈ ਕਿ ਭਾਜਪਾ ਆਰਐਸਐਸ ਰੋਕਣ ਦੇ ਲਈ ਕਾਂਗਰਸ ਨੂੰ ਵੋਟ ਕਾਓ ਜਿਹੜੇ ਮੂੰਹ ਦੇ ਨਾਲ ਅਸੀਂ ਕਾਂਗਰਸ ਨੂੰ ਵੋਟ ਪਾ ਦਾਂਗੇ ਜਿਹੜੀ ਸਾਜਿਸ਼ ਦੇ ਵਿੱਚ ਸੀ ਜਿਹੜੀ ਆਪਣੀ ਮਸਲਤੀ ਸ਼ਹਾਦਤ ਨੂੰ ਰੋਕ ਸੈਦੀ ਸੀ ਪਰ ਉਸ ਨੇ ਨਹੀਂ ਰੋਕਿਆ ਸੋ ਸਤਕਾਰਯੋਗ ਸਾਥ ਸੰਗਤ ਜੀ ਸਾਡੀ ਪਾਰਟੀ ਹੈ ਜਿਹੜੀ ਹਮੇਸ਼ਾ ਕੱਟਕਿੰਝਾਂ ਦੇ ਲਈ ਬੋਲਦੀ ਹੈ ਕਰਦੀ ਹੈ ਐਕਸ਼ਨ ਕਰਦੀ ਹੈ ਅਸਰੀ ਬਬਰੀ ਮਸਜਿਦ ਦੇ ਲਈ ਲੋਕੀ ਜਾ ਕੇ ਗ੍ਰਿਫਤਾਰ ਹੋਏ ਬਹੁਤ ਸਾਡੇ ਤੇ ਜੋਰ ਲੱਗਿਆ ਕਿ ਤੁਸੀਂ ਨਹੀਂ ਜਾਣਾ ਪਰ ਸਾਡੀ ਮਜਬੂਰੀ ਸੀ कि ਪਹਿਲਾ ਕਾਂਗਰਸ ਪਾਰਟੀ ਤੇ ਹਿੰਦੂਵਾ ਬੀਜਪੀ ਨੇ ਨਾਲ ਕੇ ਸਾਡੇ ਦਰਬਾਰ ਸਾਹਿਬ ਨੂੰ ਢਾਇਆ 1988 ਦੇ ਵਿੱਚ ਸ਼ਹੀਦ ਕੀਤੇ ਕਾਲ ਤੱਕ ਸਾਡੇ ਲੀਡਰ ਸਰ ਜਨੈਲ ਸਿੰਘ ਪਿੰਡਾ ਵਾਲੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਫਿਰ ਮੇਰਾ ਮਤਲਬ ਹੈ ਅਸੀਂ ਕਾਂਗਰਸ ਤੇ ਬੀਜਪੀ ਦੇ ਉੱਤੇ ਕਿਵੇਂ ਇਤਬਾਰ ਕਰ ਸਕਦੇ ਐ ਇਹ ਸਮਝਦੇ ਐ ਕਿ ਜੇ ਹਿੰਦੂਸਤਾਨ ਦੇ ਵਿੱਚ ਬਹੁ ਗਿਣਤੀ ਇਕਵਾ ਦੀ ਐ ਫੇਰ ਨਾ ਕਾਂਗਰਸ ਨਾ ਭਾਜਪਾ ਆਰਐਸਐਸ ਸਾਡੀ ਘੱਟ ਗਿਣਤੀਆਂ ਦੇ ਲਈ ਖੜ ਸਦੇ ਐ ਕਿਉਂ ਕਰਕੇ ਹਕੂਮਤ ਦੇ ਵਿੱਚ ਹੋਂਦ ਦੇ ਲਈ ਇਹਨਾਂ ਨੂੰ ਬਹੁ ਗਿਣਤੀ ਹਿੰਦੂ ਦੀ ਲੋੜ ਐ आज प्राइम मिनिस्टर मोदी की प्रोपेगेंडा करता है कह कर रहे हैं कि ऐसी राम मंदिर की सारी कर देती है तो सारे हिंदू सब मोटा फोन एक कानून के खिलाफ और सब जानते हैं खिलाफ है ਜੋ ਕਰਕੇ ਮੌਲਖ ਜੇ ਤੱਕ ਕਰਨ ਨਰ ਪਕ ਮੌਲਖ ਅਸੀਂ ਧਰਮ ਤੇ ਗਿਆਨ ਦੇ ਉੱਤੇ ਮੋਟ ਨਹੀਂ ਮੰਗ ਸਕਦੇ ਪਰ ਇਹ ਲੋਕ ਇਹ ਸਮਝਦੇ ਐ ਕਿ ਸਾਜਾ ਮੌਲਖ ਐ ਇਹਨਾਂ ਦਾ ਬੈਨੀਫੀਟ ਉਹ ਕਹਿੰਦਾ ਕਿ ਜੇ ਭਾਜਪਾ আর এসএস জিত ਗਈ ਇੰਡੀਆ ਦਾ ਨਾਮ ਹਟਾ ਕੇ ਇਸ ਦਾ ਨਾ ਇੰਡੀਆ ਪਾ ਦੇ ਭਾਰਤ ਪਾ ਦੇਣਾ ਤੇ ਉਸ ਤੋਂ ਬਾਅਦ ਇਸ ਇੰਡੀਆ ਨੂੰ ਹਿੰਦੂ ਰਾਸ਼ਟਰ ਕਹਾਂ ਦੇਣਾ ਜਿਹਦੇ ਵਿੱਚ ਕਿਸੇ ਘੱਟ ਗਿਣਤੀ ਮੁਸਲਮਾਨ ਸਈ ਸਿੱਖ ਜੈਨੀ ਦਾ ਕੋਈ ਉੱਥੇ ਹੱਥ ਨਹੀਂ ਆਊਗਾ ਇਹ ਉਹਦੀ ਚੀਜ਼ ਨੂੰ ਜੇ ਆਪਾਂ ਸਹਿਜ ਮੰਗੇ ਕਾ ਮੇਰਾ ਮਤਲਬ ਹੈ ਹੁਣ ਮੋਟਰਾਂ ਦਾ ਟਾਈਮ ਹੈ ਇਹ ਜੰਗ ਦਾ ਟਾਈਮ ਹੈ ਪਿਛਲੇ ਮੌਕਿਆਂ ਦੇ ਵਿੱਚ ਹਥਿਆਰਾਂ ਦੇ ਨਾਲ ਜੰਗ ਜਿੱਤੀ ਜਾਂਦੀ ਸੀ ਪਰ ਅੱਜ ਜੇ ਸ਼ਾਂਤ ਪ੍ਰਸਾਂਤ ਤਰੀਕੇ ਦੇ ਨਾਲ ਸਿਰਫ ਵਟਣ ਨਾਲ ਸਾਡਾ ਚੋਣ ਨਿਸ਼ਾਨ ਹੁ ਮਿਲ ਚੁੱਕਿਆ ਇੱਕ ਬਾਲਟੀ ਹੈ ਜਿਵੇਂ ਪਹਿਲਾਂ ਬਾਲਟੀ ਸੀਗੀ ਜੋ ਮੈਂ ਤੁਹਾਨੂੰ ਬੇਨਤੀ ਕਰਦਾ ਹੈ ਕੀ ਐਤੀ ਵਾਰੀ ਇਹ ਖਾਲੀ ਦਾ ਨੰਬਰ ਸਰ ਨੂੰ ਪਾਰਲਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ ਜੇ ਲੋਕਾਂ ਨੇ ਵੈਧੇ ਜਿੱਤੇ ਮੌਤੀ ਨੇ ਕਿ ਖਾਸ ਕਰ ਮੈਂ ਨੌਕਰੀ ਦੇਣੀ ਹੈ ਮੈਂ ਮਲੇਰ ਕੋਟਲੇ ਦੇ ਪਿੰਡਾਂ ਚ ਗਿਆ ਉੱਥੇ ਮੈਨੂੰ ਦੱਸਿਆ ਗਿਆ ਕਿ ਕੋਈ ਵੀ ਮੁਸਲਮਾਨ ਦੇ ਕੋਲੇ ਸਰਕਾਰੀ ਨੌਕਰੀ ਨਹੀਂ ਹੈ ਇਹ ਕੀ وجہ ਹੈ ਜੇ ਜਿਸ ਤਰਨ ਨਰ ਪੱਥ ਹੈ ਤਾਂ ਫਿਰ ਸੈਂਟਰ ਦੀ ਪੰਜਾਬ ਦੀ ਗੌਰਮੈਂਟ ਦੀ ਡਿਊਟੀ ਬਣਦੀ ਹੈ ਕਿ ਬਸਰਬਾਨ ਨੂੰ ਵੀ ਆਪਣਾ ਹੱਕ ਦਿੱਤਾ ਜਾਵੇ ਪਰ ਜੋ ਕਰਤੇ ਅੱਜ ਹਨੇਰੀ ਬਗੀ ਹੋਈ ਹੈ ਹਿੰਦੂਤਵਾਦੀ ਇਸ ਕਰਕੇ ਕੱਟਿੰਗੀ ਨੂੰ ਕੋਈ ਪਛਾਨ ਨਹੀਂ ਰਿਹਾ ਇਹ ਮੋਤੀ ਦੀ ਹਿੰਮਤ ਪਈ ਹੈ ਇਨੇ ਬਿਆਨ ਦੇ ਦਿੱਤਾ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਬੇਸ਼ੱਕ ਉਹ ਹਿੰਦੁਸਤਾਨ ਦੇ ਵਿੱਚ ਹੋਵੇ ਬੇਸ਼ੱਕ ਉਹ ਬਾਹਰਲੇ ਮੋਲਕ ਦੇ ਵਿੱਚ ਹੋਵੇ ਹਿੰਦੁਸਤਾਨ ਦੀਆਂ ਕੋਈਆਂ ਏਜੰਸੀਆ ਉਸ ਨੂੰ ਕੋਈ ਨਾ ਮਾਰ ਦੇਣ ਗਿਆ ਇਸ ਪਾਲਿਸੀ ਦੇ ਦੀ ਆਪਣੇ ਹਰਦੀਪ ਸਿੰਘ ਨੱਜਰ ਨੂੰ ਕੈਨੇਡਾ ਦਾ ਵਿੱਚ ਮਾਰ ਦਿੱਤਾ ਗਿਆ ਲਿਕੁਦ ਅਮਨਦੀ ਸੀ ਮਲਕ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਸੁਖਦੋਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਬਰਤਾਨੀਆ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ ਪਾਕਿਸਤਾਨ ਦੇ ਵਿੱਚ ਸਾਡਾ ਲੀਡਰ ਕਰਮਜੀਤ ਸਿੰਘ ਪੰਜਵਰ ਮਾਰਤਾ ਲਖਬੀਰ ਸਿੰਘ ਰੋਡੇ ਮਾਰਤਾ ਹਰਿਆਣਾ ਦੇ ਵਿੱਚ ਸਾਡਾ ਲੀਡਰ ਦੀਪ ਸਿੰਘ ਸਿੱਧੂ ਐਕਸੀਡੈਂਟ ਦਖਾ ਕੇ ਮਾਰ ਦਿੱਤਾ ਗਿਆ ਇੱਥੇ ਪੰਜਾਬ ਦੇ ਵਿੱਚ ਮੂਸੇਬਾ ਮਾਰ ਦਿੱਤਾ ਗਿਆ ਮੇਰਾ ਮਤਲਬ ਹੈ ਕਿ ਇਹ ਪ੍ਰਾਈਮ ਮਿਨਿਸਟਰ ਨੇ ਕਹੇ ਤਾਂ ਜੀ ਅਸਰ ਕੀਤੇ ਹੈ ਕਤਲ ਤੁਹਾਨੂੰ ਪਤਾ ਹੈ ਕਤਲ ਕਰਨਾ ਇੱਕ ਜੁਰਮ ਹੈ ਤੁਹਾਨੂੰ ਵੀ ਪਤਾ ਹੈ ਕਿ ਜੇ ਤੁਸੀਂ ਕਤਲ ਕਰੋਗੇ ਤੁਹਾਡੇ ਉੱਤੇ 3